ਲਓ ਵੀ ਦੋਸਤੋ, ਥੋੜ੍ਹੇ ਦਿਨ ਪਹਿਲਾਂ ਆਪਾਂ ਇੱਕ ਨੂਰੇ ਘੋੜੇ ਦਾ ਬੱਚਾ ਪਾਇਆ ਸੀ ਨੁਕਰਾ, ਉਸ ਹੋ ਗਿਆ ਸੀਲ। ਸੀਲ ਹੋਣ ਤੋਂ ਬਾਅਦ ਦੋ ਚਾਰ ਭਰਾਵਾਂ ਦੇ ਫੋਨ ਆਏ, ਵਛੇਰਾ ਅਸੀਂ ਭਾਲਦੇ, ਉਹ ਚੰਗਾ ਸਾਹਣ ਬਣਨ ਵਾਲਾ। ਤਾਂ ਮਿੱਤਰੋ ਉਹਦੇ ਨਾਲ ਸਸਤਾ ਵਛੇਰਾ ਲਿਆ ਤਾ, ਪਲਿਆ ਉਹਦੇ ਨਾਲ ਜ਼ਿਆਦਾ ਹੋਇਆ, ਉਮਰ 'ਚ ਮਹੀਨਾ ਦੋ ਮਹੀਨੇ ਉਹ ਤੋਂ ਵੱਡਾ, ਅਤੇ ਹੈ ਵੀ ਪੂਰੇ ਚੰਗੇ ਘੋੜੇ ਦਾ। ਅਤੇ ਜਿਹੜੇ ਭਰਾ ਨੇ ਘੋੜਾ ਬਣਾਉਣਾ ਹੈ ਚੰਗਾ, ਸਿਵਕੇ ਵੱਲੋਂ ਰਹਿਤ ਘੋੜਾ ਭਾਲਦਾ ਹੋਇਆ, ਤਾਂ ਵਛੇਰਾ ਦੇਖ ਲਿਓ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਅਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ 'ਤੇ ਦੇਖਦੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਇਆ। ਅੱਜ ਦੀ ਵੀਡੀਓ ਵਿੱਚ ਵਛੇਰਾ ਦਿਖਾਉਣਾ ਤੁਹਾਨੂੰ। ਉਮਰੋਂ ਹੀ ਵਛੇਰਾ, ਪਰ ਕਹਿਣ ਦਾ ਮਤਲਬ ਤਾਂ ਇੱਕ ਹਿਸਾਬ ਦਾ ਤਾਂ ਘੋੜਾ ਬਣਿਆ ਪਿਆ, ਮਜ਼ਬੂਤੀਆਂ ਮਜ਼ਬਾਤੀਆਂ ਵਾਲੇ ਪਾਸਿਓਂ ਮੰਨ ਲਈਏ ਚਾਹੇ ਕੱਦ ਵਾਲੇ ਪਾਸਿਓਂ ਮੰਨ ਲਈਏ। ਬਾਕੀ ਬਾਲ ਭੌਰੀਆਂ ਦਾ ਸਾਫ਼ ਆ ਮਿੱਤਰੋ, ਸਾਰੀ ਡਿਟੇਲ ਹੀ ਦਿੰਦੇ ਆ, ਕਿੰਨੀ ਉਮਰ ਆ, ਕਿਹੜੇ ਘੋੜੇ ਦਾ ਕੀ ਖਾਨਦਾਨ ਆ। ਬਸ ਤੁਸੀਂ ਇੱਕ ਤਾਂ ਵੀਡੀਓ ਸਾਰੀ ਦੇਖ ਲਿਓ ਤਾਂ ਕਿ ਜਿਹੜੀ ਪ੍ਰੋਪਰ ਡਿਟੇਲ ਆ ਉਹ ਤੁਹਾਨੂੰ ਮਿਲ ਜੇ, ਅਤੇ ਦੂਜੀ ਜੇ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਅਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਭਰਾ ਵੀ ਘੋੜਾ ਭਾਲਦੇ ਹੋਏ ਜਾਂ ਨੁਕਰਾ ਵਛੇਰਾ ਭਾਲਦੇ ਹੋਏ ਉਹਨਾਂ ਤਾਈਂ ਵੀਡੀਓ ਪਹੁੰਚ, ਕਿਉਂਕਿ ਅੱਜ ਦੇ ਟਾਈਮ 'ਚ ਇੱਕ ਤਾਂ ਨੁਕਰੇ ਵਛੇਰਿਆਂ ਦੀ ਮੰਗ ਹੋ ਜਾਂਦੀ ਟੂਰਨਾਮੈਂਟਾਂ 'ਤੇ, ਦੂਜੀ ਹੋ ਜਾਂਦੀ ਜਿਵੇਂ ਕਿਸੇ ਨੇ ਚੜ੍ਹਾਉਣਾ ਹਜ਼ੂਰ ਸਾਹਿਬ ਚੜ੍ਹਾਉਣਾ ਹੁੰਦਾ ਆਪਦੀ ਆਪਦੀ ਸਰਧਾ ਦੇ ਅਨੁਸਾਰ, ਕਿਸੇ ਨੇ ਮਲੇਰਕੋਟਲੇ ਚੜ੍ਹਾਉਣਾ ਹੁੰਦਾ, ਉਹਨਾਂ ਦੇ ਵੀ ਆਹ ਦਿਨਾਂ 'ਚ ਵਛੇਰਾ ਚਾਹੀਦਾ ਹੁੰਦਾ। ਅਤੇ ਵਛੇਰੇ ਮਿਲਦੇ ਹੁੰਦੇ ਘੱਟ, ਜੇ ਮਿਲਦੇ ਆ ਤਾਂ ਉਹਨਾਂ ਦਾ ਰੇਟ ਜ਼ਿਆਦਾ ਹੁੰਦਾ, ਅਤੇ ਜਾਂ ਕਿਸੇ ਭਰਾ ਨੇ ਘੋੜਾ ਬਣਾਉਣ ਵਾਸਤੇ ਚੰਗਾ ਵਛੇਰਾ ਭਾਲਦਾ ਹੁੰਦਾ ਤਾਂ ਉਹ ਦੇਖ ਲਿਓ। ਅਤੇ ਬਾਕੀ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਆਪਣੇ ਚੈਨਲ 'ਤੇ ਤੁਹਾਨੂੰ ਜਾਇਜ਼ ਰੇਟ 'ਚ ਵਛੇਰੇ ਮਿਲਦੇ ਆ, ਜਾਂ ਵਿੱਚ ਘੋੜੀਆਂ ਵਛੇਰੇ ਸਾਰੇ ਜਾਨਵਰ ਹੀ ਮਿਲਦੇ। ਬਾਕੀ ਹੁਣ ਦੇਖੋ ਬੱਚੇ ਦੀ ਖੜਨੀ ਖੁੜਨੀ, ਕੁੰਡੀ ਵਾਲਾ ਕੰਨ ਆ ਦੋਸਤੋ, ਇੱਕ ਸਾਲ ਇਹਦੀ ਉਮਰ ਆ, ਹੱਡਾਂ ਪੈਰਾਂ ਦਾ ਮਜ਼ਬੂਤ ਆ, ਬਾਲ ਭੌਰੀਆਂ ਦਾ, ਹੱਥਾਂ ਪੈਰਾਂ ਦਾ ਪੂਰੀ ਤਰ੍ਹਾਂ ਸਾਫ਼ ਆ। ਕਹਿਣ ਦਾ ਮਤਲਬ ਬੱਚੇ ਕੋਈ ਵੀ ਡਿਫੈਕਟ ਨਹੀਂ, ਉਹ ਤੁਸੀਂ ਆਪ ਵੀ ਆ ਕੇ ਸਾਹਮਣੇ ਦੇਖ ਸਕਦੇ ਹੋ, ਆਪਦੇ ਨਜ਼ਰੀਏ ਨਾਲ ਇੱਕ ਵਾਰ ਚੈੱਕ ਕਰ ਸਕਦੇ ਹੋ। ਅਤੇ ਜੇ ਖਾਨਦਾਨ ਦੀ ਗੱਲ ਕਰੀਏ ਤਾਂ ਬਈ ਆ ਵਿੱਕੀ ਮੰਗਵਾਲ ਵਾਲੇ ਘੋੜੇ ਦਾ ਜਿਹੜਾ ਵਾਈਟ ਸਾਨ ਜਿਹਦਾ ਨਾਂ, ਵਾਈਟ ਸਾਨ ਦਾ ਬੱਚਾ ਦੋਸਤੋ, ਖੜਨੀ ਖੁੜਨੀ ਦਾ ਚੰਗਾ, ਕੁੰਡੀ ਵਾਲਾ ਕੰਨ ਆ ਅਤੇ ਇੱਕ ਸਾਲ ਇਹਦੀ ਉਮਰ ਆ ਅਤੇ ਰੇਟ ਜਾਇਜ਼ ਆ। ਅਤੇ ਸਿਵਕਾ ਦੋਸਤੋ ਇਹਦੇ ਮਾੜਾ ਮੋਟੇ ਜਿਹੜੇ ਸਪੋਟ ਆ ਕੰਨਾਂ 'ਚ ਹੀ ਆ, ਪਿੰਡੇ ਪੁੰਡੇ 'ਤੇ ਕੋਈ ਸਪੋਟ ਨਹੀਂ, ਜਮਾਂ ਸਾਫ਼ ਆ। ਬਾਕੀ ਮਜ਼ਬੂਤੀ ਮਜ਼ਬਾਤੀ ਬਹੁਤ ਆ, ਪੁੱਠੇ ਪਾਠੇ ਦੀ ਲਾ ਲਈਏ ਚਾਹੇ ਹਿੱਕ ਹੁੱਕ ਦੀ ਲਾ ਲਈਏ, ਅਤੇ ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ। ਸੋ ਜਿਹੜੇ ਵੀ ਭਰਾ ਨੂੰ ਵਛੇਰਾ ਚਾਹੀਦਾ ਹੋਇਆ, ਖਰੀਦਣ ਦਾ ਚਾਹਵਾਨ ਹੋਇਆ ਤਾਂ ਨੰਬਰ ਕਰ ਲਓ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਚੁਤਾਲੀ, ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਅਤੇ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਨਵੀਂ ਵੀਡੀਓ ਨੂੰ। ਧੰਨਵਾਦ।